ਅੱਜ ਦੇ ਦਿਨ ਜਿਸ ਵਕਤ ਗੁਰੂ ਨਾਨਕ ਨੇ ਅਵਤਾਰ ਲਿਆ, ਜਿਹੜੇ ਕਬਰਾਂ 'ਚ ਮੁਰਦੇ ਸੀ ਉਹਨਾਂ ਦੇ ਵਿੱਚ ਵੀ ਆਤਮਾ ਆ ਗਈ, ਉਹਨਾਂ ਨੂੰ ਵੀ ਖੁਸ਼ੀਆਂ ਹੋ ਗਈਆਂ। ਤੇ ਜਿਹੜੇ ਉਜਾੜ ਉੱਜਾ ਉਜਾੜ ਸੀ, ਕਦੇ ਆਬਾਦ ਨਹੀਂ ਹੋ ਸਕਦੇ ਸੀ। ਗੁਰੂ ਨਾਨਕ ਜਿੱਥੋਂ ਦੀ ਲੰਘ ਗਏ, ਮਰੀਚੀ ਪਾਉਣ ਵਾਗੀ, ਜਿੱਥੇ ਉਜਾੜ ਸੀ ਅਚਾਨਕ ਉੱਥੇ ਬ੍ਰਿਕਸ਼ ਅਵਿਹਾਯਾਤ ਆ ਗਈ। ਹਰੇਕ ਦੇ ਦਿਲਾਂ ਦੇ ਵਿੱਚ ਅਵਿਹਾਯਾਤ ਆ ਗਈ। ਅੱਜ ਦੇ ਦਿਨ ਇਹ ਤਾਂ ਦਿਹਾੜਾ ਆਦਿ ਅੰਤ ਵਿੱਚ ਪਤਾਲ 'ਚ ਸਵਰਗ 'ਚ ਮਨਾਇਆ ਜਾਂਦਾ ਹੈ।
ਚਮਨਾਂ ਚੋਂ ਫੁੱਲ ਮਹਿਕ ਪਏ, ਸਭ ਪਤਝੜ ਬੂਟੇ ਟਹਿਕ ਪਏ। ਸੁੱਤੇ ਹੋਏ ਸਦੀਆਂ ਦੇ ਕਬਰਾਂ ਚੋਂ ਮੁਰਦੇ ਸਹਿਕ ਪਏ।
ਦਿੱਤੀ ਸੁੰਨੀ ਭੂਮੀ ਤੇ ਗੁਲਜ਼ਾਰ ਲਿਆ ਗੁਰੂ ਨਾਨਕ ਨੇ। ਤਾਰਨ ਲਈ ਤਾਰਨ ਲਈ ਡੁੱਬਦੇ ਭਾਰਤ ਕੋ ਅਵਤਾਰ ਲਿਆ ਗੁਰੂ ਨਾਨਕ ਨੇ।
ਚਿਰ ਤੋਂ ਤੰਗ ਚਕੋਰਾਂ ਨੂੰ ਚੰਦ ਚੜਿਆ ਵਿੱਚ ਤਲਵੰਡੀ ਦੇ। ਚੱਕਰ ਸਾਨਤੀ ਦਾ।